ਹਾਂਜੀ ਵੀਰੋ, ਅੱਜ ਚਮਾਰ ਸਾਬ ਫਿਲਮ ਦਾ ਪਹਿਲਾ ਸ਼ੋਅ ਲਾ ਦਿੱਤਾ ਮੈਂ ਤੇ ਮੇਰੀ ਟੀਮ, ਲੈਰੀ ਸਾਹਿਬ, ਕਦਰ ਸਾਹਿਬ ਤੇ ਮੈਂ ਸੈਕੰਡ SODHI TAARAK MEHTA DA ULTA CHASHMA। ਪਿੰਡ ਫਤਿਹ ਮਾਜਰੀ ਵਿੱਚ ਪਹਿਲਾ ਸ਼ੋਅ ਲੱਗਿਆ ਪ੍ਰੋਜੈਕਟਰ ਤੇ, ਤੇ ਪਿੰਡ ਵਾਲਿਆਂ ਬੜਾ ਹੌਸਲਾ ਦਿੱਤਾ। ਪਿੰਡ ਵਾਲਿਆਂ ਨੂੰ ਫਿਲਮ ਬੜੀ ਵਧੀਆ ਲੱਗੀ। ਬਹੁਤ ਵੀਰ, ਭੈਣਾਂ, ਬਜ਼ੁਰਗ ਸਾਰੇ ਫਿਲਮ ਵੇਖਣ ਆਏ, ਕਿਉਂਕਿ ਵੀਰੋ ਅਸੀਂ ਵੀ ਕਲਾਕਾਰ ਹਾਂ ਤੇ ਅਸੀਂ ਆਪਣੀ ਕਲਾ ਵਿਖਾਈ ਆ ਤੇ ਸਾਡੀ ਵੀ ਦਾਲ ਰੋਟੀ ਜੋ ਤੁਸੀਂ ਸਾਨੂੰ ਤੇਲ ਫੁੱਲ ਜੋ ਵੀ ਦਵੋਗੇ। ਤੇ ਪਿੰਡ ਦਿਆਂ ਨੇ ਬੜਾ ਮਾਨ ਸਨਮਾਨ ਕੀਤਾ, ਬੜਾ ਦਿਲ ਖੁਸ਼ ਹੋ ਗਿਆ ਵੀਰੋ। ਤੇ ਬੜੀਆਂ ਧਮਕੀਆਂ ਤੇ ਬੜੇ ਕਈ ਗਾਲਾਂ ਕੱਢੀਆਂ ਕਿਸੇ ਨੇ, ਕੋਈ ਸੈੱਟ ਛੱਡ ਕੇ ਭੱਜ ਗਿਆ। ਇਹ ਵੀਰੋ ਬੜਾ ਰਿਸਕ ਲੈ ਕੇ ਫਿਲਮ ਬਣਾਈ ਆ, ਬੜਾ ਰਿਸਕ ਲੈ ਕੇ ਮੈਂ ਤੇ ਮੇਰੀ ਟੀਮ ਨੇ। ਇਹ ਚਮਾਰ ਕੌਮ ਦੀ ਪਹਿਲੀ ਫਿਲਮ ਆ ਤੇ ਸਾਨੂੰ ਮਾਣ ਆ ਕਿ ਅਸੀਂ ਇੱਕ ਕੌਮ ਦੀ ਪਹਿਲੀ ਫਿਲਮ ਬਣਾਈ ਆ। ਤੇ ਵੀਰੋ ਤੁਸੀਂ ਵੀ ਅਗਰ ਆਪਣੇ ਇਸ ਫਿਲਮ ਨੂੰ ਲਗਾਉਣਾ ਚਾਹੁੰਦੇ ਹੋ, ਅਸੀਂ ਪ੍ਰੋਜੈਕਟਰ ਲੈ ਕੇ ਤੇ ਆਪਣੀ ਫਿਲਮ ਲੈ ਕੇ ਤੁਹਾਡੇ ਕੋਲ ਆ ਜਾਵਾਂਗੇ ਤੇ ਤੁਸੀਂ ਵੀ ਇਹ ਫਿਲਮ ਚਮਾਰ ਸਾਹਿਬ ਦੇਖ ਸਕਦੇ ਹੋ। ਇਹ ਨੰਬਰ ਨੇ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰੋ ਤੇ ਅਸੀਂ ਤੁਹਾਡੇ ਕੋਲ ਪਹੁੰਚ ਜਾਵਾਂਗੇ। ਧੰਨਵਾਦ ਵੀਰੋ, ਧੰਨਵਾਦ।